JALALABAD ਦੇ ਰੇਲਵੇ ਸਟੇਸ਼ਨ ਤੇ ਇਲੈਕਟ੍ਰਿਕ ਟ੍ਰੇਨ ਦਾ ਕੀਤਾ ਗਿਆ ਟਰਾਇਲ, ਦਿੱਲੀ ਤੋਂ ਆਈ ਟੀਮ ਨੇ ਕੀਤੀ ਸਮੀਖਿਆ। ਜਾਣਕਾਰੀ ਮੁਤਾਬਕ ਅੱਜ ਦਿਨ ਮੰਗਲਵਾਰ ਦੁਪਹਿਰ ਦੋ ਵਜੇ ਦੇ ਕਰੀਬ ਜਲਾਲਾਬਾਦ ਦੇ ਰੇਲਵੇ ਸਟੇਸ਼ਨ ਤੇ ਇਲੈਕਟ੍ਰਿਕ ਟ੍ਰੇਨ ਦਾ ਪ੍ਰੀਖਣ ਕੀਤਾ ਗਿਆ। ਦੱਸ ਦਈਏ ਕਿ ਬੀਤੇ ਲੰਬੇ ਸਮੇਂ ਤੋਂ ਪਹਿਲੇ ਰੇਲਵੇ ਸਟੇਸ਼ਨ ਅਪਗ੍ਰੇਡ ਕੀਤੇ ਗਏ ਸੀ ਅਤੇ ਬਾਅਦ ਦੇ ਵਿੱਚ ਰੇਲ ਦੀਆਂ ਲਾਈਨਾਂ ਅਪਗ੍ਰੇਡ ਕੀਤੀਆਂ ਗਈਆਂ ਸਨ ਅਤੇ ਹੁਣ ਰੇਲਵੇ ਵਿਭਾਗ ਦੇ ਵੱਲੋਂ ਇਲੈਕਟ੍ਰਿਕ ਟ੍ਰੇਨ ਦੀ ਸ਼ੁਰੂਆਤ ਕਰ ਦਿੱਤੀ ਗਈ ਹੈ, ਜਿਸ ਦਾ ਅੱਜ ਪਹਿਲੇ ਦਿਨ ਟਰਾਇਲ ਕੀਤਾ ਗਿਆ। ਦੱਸ ਦਈਏ ਕਿ ਫਿਰੋਜ਼ਪੁਰ, ਫਾਜ਼ਿਲਕਾ, ਅਬੋਹਰ ਵਿਖੇ ਇਹ ਟਰਾਇਲ ਅੱਜ ਕੀਤਾ ਗਿਆ, ਜਿਸ ਦੇ ਵਿੱਚ ਰੇਲਵੇ ਦੇ ਅਧਿਕਾਰੀ ਪਹੁੰਚੇ ਅਤੇ ਉਹਨਾਂ ਦੇ ਵੱਲੋਂ ਇਲੈਕਟ੍ਰਿਕ ਲਾਈਨ ਜੋ ਵਿਛਾਈ ਗਈ ਹੈ ਉਸ ਦਾ ਨਿਰੀਖਣ ਕੀਤਾ ਗਿਆ ਅਤੇ ਦੱਸਿਆ ਜਾ ਰਿਹਾ ਕਿ ਹੁਣ ਨਿਰੀਖਣ ਕੰਪਲੀਟ ਹੋਣ ਤੋਂ ਬਾਅਦ ਮਹਿਜ਼ ਇੱਕ ਦੋ ਦਿਨਾਂ ਤੱਕ ਜਲਾਲਾਬਾਦ, ਫਿਰੋਜ਼ਪੁਰ, ਫਾਜ਼ਿਲਕਾ, ਅਬੋਹਰ ਵਿਖੇ ਇਲੈਕਟ੍ਰਿਕ ਰੇਲ ਦੌੜੇਗੀ। ਅਧਿਕਾਰੀਆਂ ਦਾ ਕਹਿਣਾ ਹੈ ਕਿ ਇੱਕ ਹਜ਼ਾਰ ਬਾਈ ਕਿਲੋਮੀਟਰ ਦੇ ਕਰੀਬ ਲਾਈਨਾਂ ਨੂੰ ਅਪਗ੍ਰੇਡ ਕਰਕੇ ਇਲੈਕਟ੍ਰਿਕ ਕੀਤਾ ਗਿਆ, ਜਿਨ੍ਹਾਂ ਦਾ ਹੁਣ ਉਹਨਾਂ ਵੱਲੋਂ ਟਰਾਇਲ ਕੀਤਾ ਜਾ ਰਿਹਾ ਹੈ। ਜਾਣਕਾਰੀ ਦਿੰਦੇ ਹੋਏ ਅਧਿਕਾਰੀਆਂ ਨੇ ਇਹ ਵੀ ਦੱਸਿਆ ਕਿ ਅੰਬਾਲਾ ਸੈਕਟਰ ਤੋਂ ਇਹ ਕੰਮ ਸ਼ੁਰੂ ਕੀਤਾ ਗਿਆ, ਜੋ ਪੂਰੇ ਪੰਜਾਬ ਦੇ ਸਰਹੱਦੀ ਇਲਾਕਿਆਂ ਨੂੰ ਜੋੜ ਰਿਹਾ ਹੈ। ਉਹਨਾਂ ਨੇ ਕਿਹਾ ਕਿ ਅੱਜ ਇਸ ਕੰਮ ਦਾ ਨਿਰੀਖਣ ਕਰਨ ਦੇ ਲਈ ਦਿੱਲੀ ਤੋਂ ਚੀਫ ਇੰਜੀਨੀਅਰ ਪੰਤ ਸਾਹਿਬ ਇੱਥੇ ਪਹੁੰਚੇ ਨੇ ਅਤੇ ਉਹਨਾਂ ਦੇ ਵੱਲੋਂ ਇਸ ਪੂਰੇ ਹੋਏ ਕੰਮ ਦਾ ਸਪੈਸੀਫਿਕੇਸ਼ਨ ਦੀ ਜਾਂਚ ਕੀਤੀ ਜਾ ਰਹੀ ਹੈ ਕਿ ਜੋ ਮਾਪਦੰਡ ਰੇਲਵੇ ਦੇ ਵੱਲੋਂ ਨਿਰਧਾਰਤ ਕੀਤੇ ਗਏ ਨੇ, ਉਹਨਾਂ ਦੇ ਆਧਾਰ ਤੇ ਕੰਮ ਕੀਤਾ ਜਾ ਰਿਹਾ ਹੈ ਜਾਂ ਨਹੀਂ। ਜਾਂਚ ਪੂਰੀ ਕਰਨ ਤੋਂ ਮਹਿਜ਼ ਇੱਕ ਦੋ ਦਿਨ ਬਾਅਦ ਹੀ ਇਸ ਰੂਟ ਤੇ ਇਲੈਕਟ੍ਰਿਕ ਟ੍ਰੇਨਾਂ ਦੌੜਨ ਲੱਗ ਪੈਣਗੀਆਂ।
ਹੈਗਾ ਜਿਹੜਾ ਪੂਰੇ ਪੰਜਾਬ 'ਚ ਅ, ਫੈਲਿਆ ਹੋਇਆ, ਜਲੰਧਰ ਤੋਂ ਨਕੋਦਰ, ਫਿਲੌਰ ਤੋਂ ਲੋਹੀਆ ਖਾਸ, ਫਿਰ ਜਲੰਧਰ ਤੋਂ ਲੈ ਕੇ ਫਿਰੋਜ਼ਪੁਰ ਹੁੰਦੇ ਹੋਇਆ, ਫਿਰੋਜ਼ਪੁਰ ਸਿਟੀ ਤੋਂ ਫਾਜ਼ਿਲਕਾ, ਅਬੋਹਰ, ਬਠਿੰਡਾ, ਅੱਗੇ ਤਰਨ ਤਾਰਨ, ਖੇਮਕਰਨ, ਵੇਰਕਾ, ਡੇਰਾ ਬਾਬਾ ਨਾਨਕ, ਨਕ ਨਵਾਂ ਸ਼ਹਿਰ, ਫਾਜ਼ਿਲ ਆਪਣਾ ਨਵਾਂ ਸ਼ਹਿਰ ਫਗਵਾੜਾ ਤੇ ਉਹਦੇ ਬਾਅਦ ਨਵਾਂ ਸ਼ਹਿਰ ਤੋਂ ਜੈਜੋਂ ਦੁਆਬਾ, ਉਹ ਸਾਰਾ ਸੈਕਸ਼ਨ ਹੈਗਾ ਜਿਹੜਾ ਸੀਪੀਡੀ ਰੇਲਵੇ ਇਲੈਕਟ੍ਰੀਫਿਕੇਸ਼ਨ ਅੰਬਾਲਾ ਦੇ ਅੰਡਰ ਹੋ ਰਿਹਾ ਹੈਗਾ। ਅ, ਯਾਦਵ ਸਾਹਿਬ ਉਹਦੇ ਹੈੱਡ ਹੈਗੇ ਤੇ ਇਹ ਹੁਣੇ ਕਰੀਬ ਕਰੀਬ ਖਤਮ ਹੋਣ ਤੇ ਹੈਗਾ। ਮੇਰੇ ਇਹਦਾ ਟੋਟਲ ਲੰਬਾਈ ਸੀ ਇੱਕ ਹਜ਼ਾਰ ਬਾਈ ਕਿਲੋਮੀਟਰ, ਜਿਹੜਾ ਹੁਣ ਕ- ਸਮਝੋ ਤੁਸੀਂ ਅੱਜ ਅੱਜ ਕੱਲ੍ਹ ਹੁਸ਼ਿਆਰਪੁਰ ਵਾਲਾ ਕੰਮ ਹੋ ਜਾਏਗਾ ਤਾਂ ਖਤਮ ਹੋ ਜਾਏਗਾ। Thank you sir.
ਅੱਜ ਕੀ ਕਰਾਇਆ ਜਾ ਰਿਹਾ ਹੈ?
ਅੱਜ ਇਹ ਚੈਕਿੰਗ ਹੋ ਰਹੀ ਹੈ। ਅੱਜ ਇਹ ਜਿਹੜਾ ਕੰਮ ਹੋਇਆ ਹੈ, ਉਹਨੂੰ ਚੈੱਕ ਕਰਨ ਦਿੱਲੀ ਤੋਂ ਚੀਫ ਇੰਜੀਨੀਅਰ ਸਾਹਿਬ ਆਏ ਹੋਏ ਆ, ਪੰਤ ਸਾਹਿਬ ਹੈਗੇ, ਉਹ ਆਏ ਹੋਏ। ਉਹਨਾਂ ਨੇ ਇਹਨਾਂ ਨੂੰ ਵੈਰੀਫਾਈ ਕਰਨਾ ਹੈ, ਚੈੱਕ ਕਰਨਾ ਹੈ ਕਿ ਜਿਹੜੀ ਇੰਸਟਾਲੇਸ਼ਨ ਹੈ ਐਸ ਪਰ ਦਾ ਸਪੈਸੀਫਿਕੇਸ਼ਨ ਹੈਗੀ ਨਹੀਂ। ਉਹਦੇ ਬਾਅਦ ਉਹਨਾਂ ਨੇ ਜਦੋਂ ਉਹਨੂੰ ਗ੍ਰੀਨ ਸਿਗਨਲ ਦੇਣਾ ਹੈ, ਉਹਨਾਂ ਨੇ ਅਪਰੂਵ ਕਰਨਾ, ਉਹਦੇ ਬਾਅਦ ਬਿਜਲੀ ਦੀ ਗੱਡੀ ਫਿਰ ਇੱਥੇ ਚੱਲੇਗੀ।
ਕਦੋਂ ਤੱਕ ਉਮੀਦ ਹੈ ਜੀ ਬਿਜਲੀ ਵਾਲੀ?
ਆ ਬਹੁਤ ਛੇਤੀ ਸਰ, ਇੱਕ ਦੋ ਦਿਨਾਂ 'ਚ ਹੀ ਅ, ਮੇਰੇ ਖਿਆਲ ਅਪਰੂਵਲ ਆ ਜਾਣਾ ਚਾਹੀਦਾ ਹੈ। ਹਾਂਜੀ, ਠੀਕ।